Jan Hetaishi, TRP नहीं, भरोसा आपका।
ਮੈਂ ਸਮਝਦਾ ਵੀ ਜਿਤਨੇ ਬੰਦੇ ਇੱਥੇ ਬੈਠੇ ਹੋਏ ਸਨ, ਉਹਦੇ ਪਰਿਵਾਰ ਦੇ ਬੰਦਿਆਂ ਨੂੰ ਛੱਡ ਕੇ ਸਭ ਤੋਂ ਵੱਧ 1999 ਤੋਂ ਲੈ ਕੇ 1923 ਆਖਰੀ ਤੱਕ ਮੈਂ ਉਹਨਾਂ ਦੇ ਦਰਸ਼ਨ ਕਰਦਾ ਰਿਹਾ। ਮੈਂ ਇਤਨਾ ਮਿੱਠ ਬੋਲੜਾ, ਸ਼ਾਂਤ ਸੁਭਾਅ ਵਾਲਾ, ਤੇ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਕਹਿੰਦੇ ਨੇ ਖਾੜਕੂ ਹੈਗੇ, ਬੱਬਰ ਹੈਗੇ, ਤੇ ਮੈਂ ਤੇ ਇਹਨਾਂ ਵਿੱਚ ਤੇ ਕੋਈ ਗੱਲ ਇਹੋ ਜਿਹੀ ਵੇਖੀ ਨਹੀਂ। ਔਰ ਜਿਹੜੀ ਸੇਵਾ ਉਹਨਾਂ ਨੇ ਉੱਥੇ ਰਹਿ ਕੇ ਸਿੱਖ ਕੌਮ ਦੀ ਕੀਤੀ ਹੈ, ਆਉਣ ਵਾਲੇ ਇਤਿਹਾਸ ਦੇ ਵਿੱਚ ਉਹਨਾਂ ਦੀ ਇਹ ਕੁਰਬਾਨੀ ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ, ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ। ਅੱਜ ਇਹ ਗੱਲ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਅੱਜ ਜਿਹੜੇ ਢੱਠੇ ਹੋਏ ਸਨ, ਉਹਨਾਂ ਨੂੰ ਦੁਬਾਰਾ ਸੇਵਾ ਕਰਕੇ ਬਣਾਇਆ ਜਾ ਰਿਹਾ ਹੈ। ਇਹ ਸਾਰੀ ਬਦੌਲਤ ਭਾਈ ਵਧਾਵਾ ਸਿੰਘ ਤੇ ਮਹਿਰ ਸਿੰਘ ਦੀ ਸੀ ਤੇ ਉਹਨਾਂ ਦੀ ਟੀਮ ਦੀ ਸੀ। ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣ 'ਚ ਇਹਨਾਂ ਦਾ ਪੂਰਾ ਸਥਾਨ ਸੀ। ਭਾਵੇਂ ਉਸ ਵਕਤ ਵਿਰੋਧ ਹੋਇਆ ਸੀ, ਪਰ ਮੈਂ ਗੱਲ ਕਹਿ ਸਕਦਾ ਕਿ ਅੱਜ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਪੁੱਛ ਸਕਦੇ ਹਾਂ ਵੀ ਸਾਡਾ ਫਲਾਣਾ ਗੁਰਦੁਆਰਾ ਕਿੱਥੋਂ ਨੇਸਤੋ ਨਾਬੂਦ ਹੋਇਆ ਤੇ ਉਹਦੀ ਕਿਸ ਨੂੰ ਵੇਚਿਆ ਜੇ, ਉਹਦੀ ਜਗ੍ਹਾ ਕਿੱਥੋਂ ਜੇ। ਜੇ ਨਾ ਬਣੀ ਹੁੰਦੀ ਤੇ ਅਸੀਂ ਕਿਸ ਕੋਲ ਜਵਾਬ ਲੈਣਾ ਸੀ? ਇਸ ਵਾਸਤੇ ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਹੈਗੀਆਂ। ਪਰ ਇੱਕ ਗੱਲ ਮੈਂ ਅੱਜ ਕਹਿ ਸਕਦਾ, ਜਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਕਿਹਾ ਗਿਆ ਵੀ ਸਿਰੋਪਾ ਪਾਓ, ਤੇ ਇੱਕ ਬੰਦਾ ਉੱਠਿਆ, ਉਹ ਕਹਿੰਦਾ, "ਜੀ, ਇਹ ਨਹੀਂ ਪਾ ਸਕਦੇ।" ਮੈਂ ਸਖਤ ਇਤਰਾਜ਼ ਕਰਦਾ ਉਹਦਾ, ਮੈਨੂੰ ਨਹੀਂ ਪਤਾ ਕਿਸ ਧੜੇ ਦਾ ਹੈ ਤੇ ਕੀ ਨਾਂ ਹੈ ਉਹਦਾ। ਤੁਸੀਂ ਅਗਰ 2 ਟਕੇ ਵੀ ਨਹੀਂ ਹੋ ਸਿੱਖ ਕੌਮ ਦੇ ਵਿੱਚ ਜਿਹੜੇ ਗੱਲ ਕਰਦੇ ਪਏ ਹੋ, ਤੇ ਜਿਹਨੂੰ ਜਥੇਦਾਰ ਥਾਪ ਗਿਆ ਜਾਏ, ਤੁਸੀਂ ਇੱਕ ਕੱਲਾ ਬੰਦਾ ਕੌਣ ਹੁੰਦਾ ਉਸ ਨੂੰ ਰੋਕਣ ਵਾਲਾ ਜੀ? ਇਹ ਖਾਲੀ ਜਥੇਦਾਰ ਸਾਹਿਬ ਦੀ ਗੱਲ ਨਹੀਂ ਕੀਤੀ, ਉਸ ਜਿਸ ਨੇ ਪਰਿਵਾਰ ਨੂੰ ਪੈਣੇ ਸੀ, ਜਿਹਦੀਆਂ ਬੜੀਆਂ ਕੁਰਬਾਨੀਆਂ ਸਨ, ਬੜੀਆਂ ਕੁਰਬਾਨੀਆਂ ਦਾ ਕੋਈ ਹਿਸਾਬ ਹੀ ਨਹੀਂ ਸੀ। ਇਹ ਉਸ ਸ਼ਖਸ ਦੀ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ। ਇਹਨਾਂ ਕੋਲੋਂ, ਸਿੱਖ ਪੰਥ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਕੇਂਦਰ ਸਰਕਾਰ ਵੱਲੋਂ ਵਕਫ ਬੋਰਡ ਦਾ ਨਵਾਂ ਇੱਕ ਬਿੱਲ ਲਾਗੂ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇੱਕ ਮੁਹਾਵਰਾ ਹੈਗਾ, "जो पड़ोसी के हुआ, वो अपने भी जान।" ਅੱਜ ਮੁਸਲਮਾਨਾਂ ਨਾਲ ਹੋਇਆ, ਜਿਹੜੀਆਂ ਹੁਣ ਸਿੱਖ ਕੌਮ ਦੀਆਂ ਜਾਇਦਾਦਾਂ ਹੈਗੀਆਂ, ਉਹ ਕੀ ਕਰਨਗੇ ਜੀ? ਅੱਜ ਜਿਹੜਾ ਵਕਫ ਬੋਰਡ ਹਿੰਦੁਸਤਾਨ ਦਾ ਹੈ, ਇਹਨਾਂ ਨੇ ਕਾਨੂੰਨ ਬਦਲ ਕੇ ਉਹ ਜ਼ਮੀਨਾਂ ਆਪਣੀਆਂ ਕਰਨੀਆਂ ਚਾਹੁੰਦੇ ਹਨ ਜਾਂ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ ਜਾਂ ਡਰਾ ਕੇ ਰੱਖਣਾ ਚਾਹੁੰਦੇ ਹਨ। ਜਿਹੜੀਆਂ ਸਾਡੀਆਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਪਾਕਿਸਤਾਨ 'ਚ ਪਈਆਂ ਨੇ, ਉਹਦਾ ਕੌਣ ਜ਼ਿੰਮੇਵਾਰੀ ਚੁੱਕੇਗਾ? ਉਹ ਕਹਿਣਗੇ ਹਿੰਦੁਸਤਾਨ ਦੀ ਸਰਕਾਰ ਸਾਡੀ ਮੁਸਲਮਾਨਾਂ ਦੀਆਂ ਜ਼ਮੀਨਾਂ ਖਾ ਗਈਆਂ ਤੇ ਅਸੀਂ ਇਹਨਾਂ ਦੀਆਂ ਖਾ ਜਾਂਦੇ ਹਾਂ। ਇਸ ਵਾਸਤੇ ਇਹ ਕਾਨੂੰਨ ਬੜਾ ਸਖਤ ਹੋਇਆ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਪੰਜਾਬ ਦੀਆਂ ਦੋਵਾਂ ਪਾਰਟੀਆਂ ਨੇ ਪਾਰਲੀਮੈਂਟ 'ਚ ਬਹੁਤ ਅੱਛਾ ਬੋਲਿਆ। ਖਾਸ ਤੌਰ ਤੇ ਭਾਵੇਂ 4 ਮਿੰਟ ਦਾ ਹੀ ਲਫ਼ਜ਼ ਮਿਲਿਆ ਸੀ ਹਰਸਿਮਰਤ ਕੌਰ ਨੂੰ, but she has done very well, very well.
ਇੱਕ ਹੋਇਆ ਲੁਧਿਆਣਾ ਵਿੱਚ।
ਕਿਹੜੀ?
ਕਿਵੇਂ ਦੇਖਦੇ ਹੋ?
ਕਿਹੜੀ?
ਕਿਵੇਂ ਦੇਖਦੇ ਹੋ ਸਰ?
ਕਿਸ ਨੇ ਵਿਰੋਧ ਕੀਤਾ ਹੈ?
ਕੱਲ੍ਹ ਲੁਧਿਆਣੇ ਤੋਂ ਹੋਇਆ ਕਿ ਉਹਨਾਂ ਨੇ ਕਿਹਾ ਵਾ ਕਿ ਉਹਨਾਂ ਨੇ ਕੋਈ ਗੱਲਾਂ ਹੋਈਆਂ ਲੁਧਿਆਣੇ ਵਿੱਚ ਕੱਲ੍ਹ। ਤੇ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਪੰਜ ਮੈਂਬਰੀ ਕਮੇਟੀ ਨੇ ਕਮੇਟੀ ਜਿਹੜੀ ਬਣਾਈ ਹੈ, ਉਹਨੇ ਕੋਈ ਵਿਰੋਧ ਹੋਇਆ ਉਸ ਕਮੇਟੀ ਦਾ ਜਦੋਂ
ਉਸ ਕਮੇਟੀ ਦਾ ਆਣਾ ਹੀ ਵਿਰੋਧ ਹੈ। ਮੈਂ ਇੱਥੇ ਖੜਾ ਹੋ ਕੇ ਕਹਿ ਰਿਹਾ, ਇਹ ਜਗ੍ਹਾ ਤੇ ਉਹਨਾਂ ਨੇ ਕਦ ਕਿਹਾ ਵੀ ਪੰਜ ਮੈਂਬਰੀ ਕਮੇਟੀ ਇਹ ਭਰਤੀ ਕਰੇਗੀ? ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦਾ ਨਾਂ ਲਿਆ ਤੇ ਉਹਨੇ ਸਾਰੀ ਭਰਤੀ ਦੀ ਨਿਗਰਾਨੀ ਕਰਨੀ ਸੀ ਕੋਈ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ। ਹਰ ਇੱਕ ਸ਼ਖਸ ਦੇ ਇੱਕ ਕਮੇਟੀ ਕੋਈ ਨੀਚਤਾ ਵਾਲਾ ਕੰਮ ਕੀਤਾ ਹੈ, ਨੀਚਤਾ ਵਾਲਾ ਕੰਮ ਕੀਤਾ ਹੈ। ਸਰਕਾਰ ਨੂੰ ਉਹ ਬਿਨਾਂ ਕਿਸੇ ਪੋਲਿਟਿਕਸ ਦੇ ਜਿਹਨੂੰ ਸਿਕਿਉਰਿਟੀ ਦੀ ਲੋੜ ਹੈ, ਉਹਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਵਾਪਸ ਨਹੀਂ ਲੈਣੀ ਚਾਹੀਦੀ।